ਤੇਈ ਤੇ ਚੌਵੀ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਪੁਲਿਸ ਸਟੇਸ਼ਨ ਬਨੂੜ ਅ, ਵਿੱਚ ਰਿਪੋਰਟ ਹੁਆ, ਅ, ਜੋ ਜਿਹਦੇ ਵਿੱਚ ਦੋ ਪੱਖਾਂ ਦੀ ਲੜਾਈ ਹੋਣਾ ਦੱਸਿਆ ਗਿਆ। ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਦੋਨੋਂ ਅ, ਦੋਨੋਂ ਸਾਈਡਸ ਨੂੰ ਸਾਈਡ 'ਤੇ ਕਰਕੇ ਅ, ਉਹਨਾਂ ਦੇ ਬਿਆਨ ਲਿੱਤੇ ਗਏ। ਅ, ਇਹਦੇ ਵਿੱਚ ਦਰਸ਼ਨਯੋਗ ਇਹ ਹੈ ਕਿ ਅ, ਇੱਕ ਸਾਈਡ ਜਿਹੜੀ ਹੈ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੋਵੋਕੇਸ਼ਨ ਦੂਜੀ ਪਾਰਟੀ ਦੇ ਉੱਤੇ ਹਮਲਾ ਕੀਤਾ ਹੈ। ਅ, ਇਹਦੇ ਵਿੱਚ ਪੁਲਿਸ ਆਪਣੀ ਬਣਦੀ ਕਾਰਵਾਈ ਅ, ਕਰ ਰਹੀ ਹੈ, ਐਫ ਆਈ ਆਰ ਲੌਜ ਹੋ ਰਹੀ ਹੈ। ਤੇ ਅ, ਇੱਕ ਚੀ- ਅ, ਜਿਹੜੀ ਕੈਟੇਗੋਰੀਕਲੀ ਮੈਂ ਦੱਸਣਾ ਚਾਹੁੰਦਾ ਅ, ਕਿ ਕੁਝ ਮੀਡੀਆ ਆਊਟਲੈਟਸ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਜਾਂ ਪਾਰਟਿਕੂਲਰ ਰੀਜਨ ਦੇ ਪਰਸਨ ਦੇ ਅਗੇਂਸਟ ਇਹ ਅ, ਲੜਾਈ ਝਗੜਾ ਹੋਇਆ ਹੈ, ਤੇ ਅ, ਮੈਂ ਇਹਨੂੰ ਟੋਟਲੀ ਨਿਗੇਟ ਕਰਦਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਅ, ਦੋ ਪੱਖਾਂ ਜਿਹੜੇ ਸਟੂਡੈਂਟਸ ਦੇ ਪੱਖ ਤੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੈ ਤੇ ਪੁਲਿਸ ਆਪਣੀ ਬਣਦੀ ਕਾਰਵਾਈ ਇਹਦੇ ਵਿੱਚ ਕਰ ਰਹੀ ਹੈ।